ਜਿਹੜੀਆਂ ਟੀਮਾਂ ਤੁਹਾਡੇ ਘਰ ਜਿਹੜੀਆਂ ਪਹੁੰਚ ਗਈਆਂ ਸੀ?
ਉਹ ਪੰਜ ਕੁ ਵਜੇ ਆਏ ਵੀਰੇ, ਬਾਹਰ ਖੜਕਾਇਆ ਉਹਨਾਂ ਨੇ। ਜਦੋਂ ਅਸੀਂ ਖੋਲਿਆ ਵੀ ਬਹੁਤ ਇਕੱਠ ਸੀ, ਵਾਹਵਾ ਜਣੇ ਸੀਗੇ।
ਅੱਛਾ।
ਤੇ ਅਸੀਂ, ਮੈਂ ਤੇ ਰਾਮਪਾਲ ਮੇਰਾ ਬੇਟਾ, ਤੁਹਾਡਾ ਅੰਕਲ ਜੀ, ਅਸੀਂ ਤਿੰਨ ਚਾਰ ਜਣੇ ਘਰੇ ਸੀ, ਇੱਕ ਮੇਰਾ ਦੋਹਤਾ ਨਵਰਾਜ ਸਿੰਘ।
ਹਾਂਜੀ। ਅੱਛਾ। ਅੱਛਾ।
ਜਦੋਂ ਬਾਹਰ ਖੋਲਿਆ ਤੇ ਬਾਅਦ ਚੋਂ ਆ ਕੇ ਇੱਕੇ ਵਾਰੀ ਉਹਨਾਂ ਨੇ ਸਾਡੇ ਫੋਨ ਖੋਲੇ ਤੇ ਬਾਅਦ ਚ ਉਹਨਾਂ ਨੇ ਬੈੱਡ ਬੁੱਡ ਸਾਰੇ ਬਾ- ਬੈੱਡਾਂ ਤੋਂ ਉਠਾ ਕੇ ਪਾਸੇ ਕਰਤਾ, ਬੈੱਡ ਫਰੋਲੇ ਆ, ਕੱਪੜੇ ਫਰੋਲੇ।
ਅੱਛਾ। ਨਹੀਂ, ਤੁਹਾਨੂੰ ਕੋਈ ਉਹਨਾਂ ਨੇ ਕੋਈ ਜਾਣਕਾਰੀ ਦਿੱਤੀ ਹੈ ਜਦੋਂ ਗੇਟ ਖੋਲਿਆ ਜਾਂ ਅੰਦਰ ਵੜਨ ਦੀ ਕੋਈ?
ਹਾਂਜੀ। ਨਹੀਂ ਨਹੀਂ, ਕੋਈ ਜਾਣਕਾਰੀ ਨਹੀਂ ਦਿੱਤੀ। ਉਹ ਕਹਿੰਦੇ ਵੀ ਅਸੀਂ ਤਾਂ ਸਿਰਫ ਜਾਂਚ ਕਰਨ ਆਏ ਆ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਐਂ ਕਹਿ ਕੇ ਲੱਗੇ ਰਹੇ।
ਅੱਛਾ। ਅੱਛਾ।
ਤੇ ਬਾਅਦ ਚ ਮੌਕੇ ਪਿੱਛੋਂ ਦੱਸਿਆ ਜਮਾਂ ਲਾਸਟ ਤੇ ਉਹਨਾਂ ਨੇ ਵੀ ਸਾਡੇ ਤਾਂ ਕੋਈ ਨਾ ਕੇਸ ਚੱਲ ਰਿਹਾ ਇੰਡੀਆ ਦੇ ਵਿੱਚ ਕੋਈ, ਉਹਦੇ ਵਾਸਤੇ ਅਸੀਂ ਰੇੜਾ ਮਾਰ ਰਹੇ, ਜਾਂਚ ਕਰ ਰਹੇ ਹਾਂ।
ਅੱਛਾ। ਅੱਛਾ। ਨਹੀਂ।
ਅਸੀਂ ਕਿਹਾ ਵੀ ਸਾਨੂੰ ਕੁਛ, ਤੁਹਾਨੂੰ ਫਿਰ ਸਾਡੇ ਘਰੋਂ ਕੁਛ ਮਿਲਿਆ?
ਅੱਛਾ।
ਉਹ ਆਂਦੇ ਜੀ ਤਾਂ ਕੋਈ ਗੱਲ ਨਹੀਂ ਮਿਲੀ ਤੇ ਬਸ ਦੋ ਡਾਇਰੀਆਂ ਲੈ ਗਏ, ਇਹਦੇ ਵਾਸਤੇ ਅਸੀਂ ਪੁੱਛ ਤਿੱਛ ਕਰਾਂਗੇ ਕਿਹਦੀਆਂ ਡਾਇਰੀਆਂ ਕਿਵੇਂ ਆ।
ਨਹੀਂ, ਕਿਸ ਟਾਈਪ ਦੀਆਂ ਡਾਇਰੀਆਂ ਸੀ?
ਇੱਕ ਫੋਨ। ਹਾਂਜੀ,
ਕਾਸ ਕਾਸ ਦੀਆਂ ਫੋਨ ਵੀ ਲੈ ਕੇ ਤੁਹਾਡੇ?
ਫੋਨ ਇੱਕ ਮੇਰੇ ਬੇਟੇ ਦਾ ਲੈ ਕੇ ਗਏ ਨੇ, ਰਾਮਪਾਲ ਸਿੰਘ ਦਾ।
ਅੱਛਾ, ਉਹ ਫੋਨ ਵੀ ਨਾਲ ਲੈ ਗਏ ਆਪਣੇ। ਤੇ ਡਾਇਰੀਆਂ ਉੱਤੇ ਕਿਸ ਟਾਈਪ ਦੀਆਂ ਡਾਇਰੀਆਂ ਸੀ, ਕਾਹਦੀਆਂ ਸੀ, ਕੁਝ ਲਿਖਿਆ ਸੀ ਜਾਂ ਕੀ ਸੀਗਾ ਉਹਨਾਂ ਤੇ?
ਹਾਂਜੀ, ਉਹਦਾ ਫੋਨ। ਉਹ ਜਿਵੇਂ ਆਪਣੇ ਬੱਚਾ, ਵੱਡੀ ਬੇਟੀ ਰਾਜਵੀਰ ਕੌਰ ਪੀ ਐਚ ਡੀ ਕਰਦੀ ਆ, ਉਸ ਟਾਈਮ ਦੀਆਂ ਉਹਦੀਆਂ ਕਿਤਾਬਾਂ ਪਈਆਂ ਸੀ ਅਲਮਾਰੀਆਂ ਭਰੀਆਂ, ਤੇ ਕੁਛ ਰਾਹਰਵੀਰ ਪੜ੍ਹਦੀ ਆ, ਇਹਨਾਂ ਦੀਆਂ ਕਿਤਾਬਾਂ ਵੀ ਨਿੱਕੀ ਨਿੱਕੀਆਂ ਡਾਇਰੀਆਂ ਥੋੜੀਆਂ ਥੋੜੀਆਂ ਸੀਗੀਆਂ ਵਿੱਚ, ਕੁਛ ਵੀ ਪਤਾ ਨਹੀਂ ਕੀ ਇਹਨਾਂ ਬਾਰੇ ਕੁਛ ਆਪਦਾ ਲਿਖਿਆ ਹੋਣਾ ਕਿਤਾਬਾਂ ਬਾਰੇ।
ਅੱਛਾ। ਠੀਕ ਹੈ ਜੀ। ਹਾਂਜੀ ਹਾਂਜੀ।
ਉਹਨਾਂ ਦੇ ਵਿੱਚ ਕੁਛ ਕਿਤਾਬਾਂ ਦੇ ਵਿੱਚੋਂ ਕੋਈ ਬੇਜਬੂਝ ਸੀ ਵਿੱਚ, ਵੈਸੇ ਹੀ ਪੰਜਾਬੀ ਕੋਈ ਲਿਖੀ ਸੀ, ਜਿਵੇਂ ਬੱਚੇ ਕੁਛ ਆਪਦਾ ਲਿਖ ਕੇ ਰੱਖ ਦਿੰਦੇ ਆ, ਉਹੀ ਚੱਕ ਕੇ ਲਗਾਏ, ਹੋਰ ਕੁਛ ਨਹੀਂ ਸੀਗਾ ਉਹਨਾਂ
ਅੱਛਾ, ਲੋਕਲ ਪੁਲਿਸ ਕੋਈ ਨਾਲ ਸੀਗੀ ਕਿ ਬਾਹਰ ਦੀਆਂ ਟੀਮਾਂ ਸੀ ਇਕੱਲੀ?
ਮੁਕਤਸਰ ਦੀ ਸੀਗੀ ਜੀ।
ਅੱਛਾ, ਕਿ ਗਿਣਤੀ ਵਿੱਚ ਕਿੰਨੀ ਕੁ ਆਪਾਂ ਕਹਿ ਸਕਦੇ ਹਾਂ ਜਿਹੜੇ ਅ, ਮੁਲਾਜ਼ਮ ਸੀਗੇ ਘਰੇ ਆਏ ਸੀ?
ਅੰਦਰ ਹੋਣਗੇ ਦਸ ਕੁ ਜਣੇ ਜਿਹੜੇ ਅੰਦਰ ਸੀ।
ਅੱਛਾ, ਜਿਹੜੇ ਅੰਦਰ ਸੀ।
ਹਾਂਜੀ।
ਅਹ ਕਿੱਥੇ ਜਿਹੜਾ ਚੈਕਿੰਗ ਉਹਨਾਂ ਨੇ ਕੀਤੀ ਹੈ, ਸਾਨੂੰ ਇੱਕ ਵਾਰੀ ਅੰਦਰ ਸਮਾਨ ਕਿਹੜਾ ਜ਼ਰੂਰ ਦਿਖਾਓਗੇ ਕਿ ਕਿੱਥੇ ਉਹਨਾਂ ਨੇ?
ਪਹਿਲਾਂ ਤਾਂ ਉਹ ਬਾਹਰਲਾ ਸਾਈਡ ਤੇ ਰੂਮ ਉਧਰ ਚੈੱਕ ਕੀਤੀ ਉਹਨਾਂ ਨੇ, ਬੈੱਡ ਬੁੱਡ ਫਰੋਲਿਆ ਤੇ ਕੱਪੜੇ, ਕੋਈ ਕੱਪੜਾ ਨਹੀਂ ਫਰੋਲਿਆ।
ਹਾਂਜੀ। ਅੱਛਾ।
ਇੱਥੋਂ ਤੱਕ ਕਿ ਨਵਰਾਜ ਪੰਜਵੀਂ ਕਲਾਸ ਚ ਪੜ੍ਹਦਾ, ਉਹਦਾ ਬੈਗ ਵੀ ਨਹੀਂ ਛੱਡਿਆ ਉਹਨਾਂ ਨੇ, ਉਹ ਵੀ ਫਰੋਲ ਕੇ।
ਅੱਛਾ।
ਹਾਂਜੀ।
ਇੱਕ ਵਾਰੀ ਜ਼ਰੂਰ ਅੰਦਰ ਦੀਆਂ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਂਟੀ ਮੌਜੂਦ ਆ ਸਾਡੇ ਨਾਲ, ਬਾਈਟ ਦਊਂਗਾ ਕੈਮਰਾਮੈਨ ਨੂੰ ਜ਼ਰੂਰ ਇੱਕ ਵਾਰੀ ਅੰਦਰ ਦਾ ਜਿਹੜਾ, ਅੱਛਾ, ਆਹ ਸਮਾਨ ਜਿਹੜਾ ਖਲਾਰਾ ਪਾਇਆ ਹੈ ਸਾਰਾ।
ਇਹ ਆ ਆਹ ਅਲਮਾਰੀ ਆਪਣੀ ਕਿਤਾਬਾਂ ਨਾਲ ਭਰੀ ਸੀਗੀ, ਜਿਹਦੇ ਵਿੱਚੋਂ।
ਬਾਈ ਨੂੰ ਕਹੂੰਗਾ ਜ਼ਰੂਰ ਇੱਕ ਵਾਰੀ।
ਹਾਂਜੀ, ਇਹ ਕਿਤਾਬਾਂ ਪਈਆਂ ਸੀ ਪੁਰਾਣੀਆਂ ਬਹੁਤ ਬੱਚਿਆਂ ਦੀਆਂ, ਇਹ ਸਾਰੀਆਂ ਇਹਨਾਂ ਨੇ ਫਰੋਲਿਆ।
ਅੱਛਾ। ਅ-
ਕੁਛ ਆਪਣੇ ਯੂਨੀਅਨ ਦੇ ਸਾਡੇ ਰਸੂਲੇ ਆਉਂਦੇ ਹੁੰਦੇ ਸਾਰਾ, ਉਹਨਾਂ ਨੇ ਇੱਕ ਇੱਕ ਚੀਜ਼ ਫਰੋਲ ਫਰੋਲ ਕੇ ਛੱਡੀ ਸਾਰੀ, ਪੇਟੀ ਫਰੋਲੀ, ਸਾਰੀਆਂ ਰਜਾਈਆਂ ਬਾਹਰ ਕੱਢੀਆਂ, ਕੱਪੜੇ ਕੀ ਕੁਛ ਵੀ ਨਹੀਂ ਛੱਡਿਆ ਉਹਨਾਂ ਨੇ, ਇੱਕ ਚੀਜ਼ ਫਰੋਲ ਫਰੋਲ ਚੱਕੀ।
ਅੱਛਾ। ਅਹ ਸਿਰਫ ਅਹ, ਉਹਨਾਂ ਨੇ ਆਪ- ਅਹ, ਕੋਈ ਅਹ, ਇਸ ਤਰ੍ਹਾਂ ਨਾਲ ਕੱਲੀ ਅਹ, ਜਿਹੜੀ ਤਲਾਸ਼ੀ ਮੁਹਿੰਮ ਹੀ ਜਾਰੀ ਰੱਖੀ ਕਿ ਕੋਈ ਸਵਾਲ ਜਵਾਬ ਵੀ ਹੋਏ ਤੁਹਾਡੇ ਨਾਲ ਜੀ?
ਹਾਂਜੀ। ਸਵਾਲ ਜਵਾਬ ਇਹ ਹੀ ਹੈ ਵੀ ਜਿਵੇਂ ਰਾਮਪਾਲ ਦਾ ਡੈਡੀ ਆ ਤੁਹਾਡੇ ਅੰਕਲ ਜੀ, ਉਹਨੂੰ ਕਹਿੰਦੇ ਵੀ ਜਿਹੜਾ ਕੁਛ ਅਸੀਂ ਕਿਹਾ ਤੁਸੀਂ ਮੰਨ ਜਾਓ, ਜੇ ਨਹੀਂ ਤਾਂ ਤੁਹਾਡੇ ਤੇ ਭਾਰੀ ਪੈ ਜਾਊਗਾ ਕੇਸ।
ਹਾਂਜੀ। ਕਿਸ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਉਹ ਤੁਹਾਡੇ ਨਾਲ ਹੋਏ ਆ?
ਮੇਰੇ ਨਾਲ ਤਾਂ ਕੋਈ ਨਹੀਂ ਹੋਇਆ, ਮੇਰੇ ਨਾਲ ਤਾਂ ਇਹੀ ਕਹਿੰਦੇ ਸੀ ਵੀ ਅਸੀਂ ਤੁਹਾਡੇ ਬੇਟੇ ਨੂੰ ਲੈ ਕੇ ਜਾਵਾਂਗੇ।
ਅੱਛਾ।
ਤੇ ਬਾਅਦ ਚ ਬਾਹਰ ਸ਼ਾਇਦ ਇਕੱਠ ਵੇਖ ਕੇ ਉਹਨਾਂ ਨੇ ਇਹ ਕਿਹਾ ਵੀ ਚੱਲ ਰੱਖਿਆ ਤੁਸੀਂ ਆਪ ਆ ਜਾਓ, ਉੱਥੇ ਗੱਲਬਾਤ ਕਰ ਲਓ ਜੇ।
ਅੱਛਾ।
ਪਰ ਤੁਹਾਡੇ ਅੰਕਲ ਨੂੰ ਪਾਸੇ ਕਰ ਕਰਕੇ ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਕੁਛ ਅਸੀਂ ਕਿਹਾ ਮੰਨ ਜੋ ਜੀ।
ਅੱਛਾ, ਕਿਸ ਤਰ੍ਹਾਂ ਦਾ ਕੁਝ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ? ਕੋਈ ਗੱਲਬਾਤ ਉਹਨਾਂ ਨੇ ਕੀਤੀ?
ਬਸ ਰਾਮਪਾਲ ਤੋਂ ਕੋਲੇ ਲਿਖਾ ਪੜ੍ਹੀ ਕਰਵਾਈ, ਸਾਈਨ ਸੂਨ ਕਰਵਾਈ ਗਏ, ਖਾਲੀ ਪੇਜ ਉਹਨਾਂ ਨੇ ਭਰੇ ਆ, ਉਹਨਾਂ ਤੇ ਸਾਈਨ ਕਰਵਾਈ ਗਏ।
ਅੱਛਾ। ਅੱਛਾ, ਪੂਰੇ ਪਰਿਵਾਰ ਤੋਂ ਕਰਵਾਏ ਸੀ?
ਨਹੀਂ ਜੀ, ਮੇਰੇ ਨਹੀਂ, ਮੇਰੇ ਬੇਟੇ ਦੇ ਕਰਵਾਏ ਆ ਸਾਰੇ।
ਅੱਛਾ, ਤੇ ਹੋਰ ਪਰਿਵਾਰ ਦੇ ਵਿੱਚ ਆਪਣੀਆਂ ਬੇਟੀਆਂ ਤੁਹਾਡੀਆਂ ਨੌਦੀਪ ਬਾਰੇ ਕੁਛ ਕੁਛ ਉਹਨਾਂ ਨੂੰ ਕੋਈ ਜਾਣਕਾਰੀ ਮੰਗੀ ਹੋਵੇ?
ਨਹੀਂ, ਕਿਸੇ ਬਾਰੇ ਕੋਈ ਜਾਣਦਾ। ਉਹ ਅੱਡ ਅੱਡ ਪੁੱਛੀ ਜਾਂਦੇ ਸੀ ਕਿਹੜੀ ਬੇਟੀ ਕਿੱਥੇ ਰਹਿੰਦੀ ਆ, ਕਿਵੇਂ ਆ, ਕੀ ਕੰਮ ਕਰਦੇ ਆ। ਸਾਰਿਆਂ ਦੀਆਂ ਜਿਵੇਂ ਹੁਣ ਆਪਣੇ ਬੈਂਕ ਖਾਤੇ ਪਏ ਹੁੰਦੇ, ਕਾਪੀਆਂ ਪਈਆਂ, ਕੋਈ ਵੀ ਸਬੂਤ ਆ, ਉਹ ਜਿਵੇਂ ਜਿਵੇਂ ਨਾਂ ਆਏ ਉਵੇਂ ਪੁੱਛੇ ਸੀ, ਆਹ ਬਾ ਕਿੱਥੇ ਰਹਿੰਦੀ ਤੁਹਾਡੀ ਬੇਟੀ, ਕੀ ਪੜ੍ਹਦੀ ਆ, ਕੀ ਕਰਦੀ ਆ, ਸਾਰਿਆਂ ਬਾਰੇ ਜਾਣਕਾਰੀ ਰੱਖੀ ਉਹਨਾਂ ਨੇ।
ਅਮ ਵੱਡੀ ਅੱਜ ਰੇਡ ਸੀ ਐਨਆਈ ਦੀ ਇੱਕ ਮਜ਼ਦੂਰ ਪਰਿਵਾਰ ਦੇ ਘਰੇ ਸੀ। ਸਾਡੇ ਨਾਲ ਕਿਸਾਨ ਆਗੂ ਗੱਲਬਾਤ ਲਈ ਮੌਜੂਦ ਆ ਅ- ਉਗਰਾਹਾਂ ਯੂਨੀਅਨ ਤੋਂ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਲਾਕ ਦੇ ਪ੍ਰਧਾਨ ਹਰਫੂਲ ਸਿੰਘ ਜੀ, ਗੰਧੜ ਪਿੰਡ ਤੋਂ ਹੀ ਹੈ ਜੀ? ਭਾਗਸਰ ਤੋਂ। ਅ, ਅੱਜ ਕਿਵੇਂ ਦੇਖਦੇ ਹੋ ਜੀ N I A the raid ਇੱਕ ਮਜ਼ਦੂਰ ਪਰਿਵਾਰ ਤੇ, ਅ, ਜਿਹੜੇ ਅੱਜ ਸਵੇਰੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਅ, ਮੁਲਾਜ਼ਮ ਆ ਜਾਂਦੇ ਆ ਤੇ ਦੋ ਢਾਈ ਘੰਟੇ ਮੈਨੂੰ ਲੱਗਦਾ ਲੰਮਾ ਸਮਾਂ ਜਿਹੜੇ ਇਹਨਾਂ ਤੋਂ ਪੁੱਛ ਦੱਸ ਕਰਦੇ ਆ, ਇਹਨਾਂ ਚੀਜ਼ਾਂ ਨੂੰ ਸਭ ਨੂੰ ਕਿਵੇਂ ਦੇਖਦੇ ਹੋ?
ਅੱਜ ਸਾਨੂੰ ਸਵੇਰ ਜਦੋਂ ਤਕਰੀਬਨ ਸੱਤ ਕੁ ਵਜੇ ਪਤਾ ਲੱਗਿਆ, ਮਾਸਟਰ ਜੀ ਨੇ ਫੋਨ ਕੀਤਾ। ਇਹਦਾ ਇਸ਼ਾਰਾ ਜੋ ਮੋਦੀ ਸਰਕਾਰ ਦੀ ਹਕੂਮਤ ਹੈ, ਜੋ ਵੀ ਕੋਈ ਜਥੇਬੰਦੀਆਂ 'ਚ ਕੰਮ ਕਰਦੇ ਆ, ਭਾਵੇਂ ਉਹ ਮਜ਼ਦੂਰ ਜਥੇਬੰਦੀ 'ਚ ਕੰਮ ਕਰਦਾ, ਭਾਵੇਂ ਉਹ ਕਿਸਾਨ ਜਥੇਬੰਦੀ 'ਚ ਕੰਮ ਕਰਦਾ ਹੈ, ਉਹਨਾਂ ਦਾ ਇਸ਼ਾਰਾ ਹੈਗਾ ਮੋਦੀ ਸਰਕਾਰ ਦਾ ਵੀ ਕਿਸੇ ਨੂੰ ਬੋਲਣ ਨਹੀਂ ਦੇਣਾ। ਜੇ ਕੋਈ ਬੋਲਦਾ ਉਹਦੇ ਤੇ N I A ਦੇ ਰੇਡ ਪਾਉਂਦੇ ਆ। ਅੱਜ ਅਸੀਂ ਪਿੰਡ ਗੰਧਣ ਦੇ ਇੱਕ ਮਜ਼ਦੂਰ ਪਰਿਵਾਰ ਦੇ ਘਰੇ ਖੜ੍ਹੇ ਆ। ਵੇਖਿਆ ਤੁਸੀਂ ਪੱਤਰਕਾਰਾਂ ਨੇ ਸਾਰਾ ਵੇਖਿਆ, ਉਹਨਾਂ ਦਾ A to Z ਸਾਰੇ ਕੱਪੜੇ ਲੀੜੇ ਤੂੜੀ ਜੋ ਉਹਨਾਂ ਦਾ ਪੱਠਾ ਦਿੱਤਾ ਸੀ, ਉਹਨਾਂ ਦਾ ਡੱਕਾ ਡੱਕਾ ਫਰੋਲਿਆ, ਉਹਨਾਂ ਦਾ ਕੁਛ ਨਹੀਂ ਵਿੱਚੋਂ ਨਿਕਲਿਆ, ਕਿਉਂਕਿ ਉਹਨਾਂ ਦੇ ਬੱਚੇ ਲਗਾਤਾਰ ਜਥੇਬੰਦੀਆਂ 'ਚ ਕੰਮ ਕਰ ਲਏ ਆ। ਦਿੱਲੀ ਘੋਲ ਦੇ ਵਿੱਚ ਵੀ ਉਹਨਾਂ ਦੀ ਲੜਕੀ ਨੇ ਬਹੁਤ ਵੱਡਾ ਯੋਗਦਾਨ ਪਾਇਆ, ਉਦੋਂ ਵੀ ਉਹਨਾਂ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਸੀ ਤੇ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ ਸੀਗਾ ਤੇ ਉਹਨਾਂ ਨੂੰ ਪਿੱਛੇ ਹਟਣਾ ਪੈ ਗਿਆ ਸੀ। ਉਸੇ ਚੀਜ਼ ਨੂੰ ਲੈ ਕੇ ਜੋ ਅੱਜ ਸਾਰੇ ਪੰਜਾਬ ਦੇ ਵਿੱਚ ਬਲਕਿ ਹਿੰਦੁਸਤਾਨ ਦੇ ਵਿੱਚ ਹੀ ਮੂਵਮੈਂਟਾਂ ਉੱਠ ਰਹੀਆਂ ਸਾਰੀਆਂ ਜਥੇਬੰਦੀਆਂ ਵੱਲੋਂ, ਇਹ ਜਿਹੜੀ ਮੋਦੀ ਸਰਕਾਰ ਹੈ ਇਹ ਘਬਰਾਈ ਹੈ, ਕਿਉਂਕਿ ਇਹਦਾ ਇਸ਼ਾਰਾ ਹੈਗਾ ਵੀ ਕੋਈ ਵੀ ਪੱਤਰਕਾਰ ਹੋਵੇ, ਕੋਈ ਬੁੱਧੀਜੀਵ ਹੋਵੇ, ਕੋਈ ਵਿਦਿਆਰਥੀ ਹੋਵੇ, ਕਿਸੇ ਨੂੰ ਬੋਲਣ ਨਹੀਂ ਦੇਣਾ। ਜੇ ਕੋਈ ਬੋਲਦਾ, ਕੋਈ ਆਵਾਜ਼ ਉਠਾਉਂਦਾ ਸਰਕਾਰ ਦੇ ਖਿਲਾਫ ਤੇ ਉਹਨੂੰ ਫੜ ਕੇ ਅੰਦਰ ਕਰਨਾ, ਉਹਦੇ ਤੇ ਕਾਲੇ ਜਬਰੀ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਮਤਲਬ ਅੰਦਰ ਸਿੱਟਣਾ ਲਗਾਤਾਰ। ਇਸ ਕਰਕੇ ਸਿੱਧਾ ਇਸ਼ਾਰਾ ਕਰਦਾ। ਅਸੀਂ ਅੱਜ ਜਿਵੇਂ ਇੱਥੇ ਅੱਜ ਇਕੱਠੇ ਹੋਏ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਅਸੀਂ ਇਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਦਾ ਇਸ਼ਾਰਾ ਸਰਕਾਰ ਦਾ ਵੀ ਜਿਹੜਾ ਵੀ ਬੋਲੂਗਾ ਉਸੇ ਦੇ ਘਰੇ ਇਸੇ ਤੱਕ ਹੀ ਇਹ ਰੇਡਾਂ ਪਾਉਣਗੇ, ਉਹਨਾਂ ਤੇ ਨਜਾਇਜ਼ ਇਹ ਕੇਸ ਬਣਾਉਣਗੇ, ਉਹਨਾਂ ਨੂੰ ਫੜ ਕੇ ਅੰਦਰ ਸੁੱਟਣਗੇ। ਵੇਖੋ, ਇਹ ਗਰੀਬ ਪਰਿਵਾਰ, ਇਹਨਾਂ ਦਾ ਘਰ-ਬਾਰ ਅੱਧਾ ਡਿੱਗਿਆ ਪਿਆ।
ਤੜਕੇ ਦੇ ਪਰੇਸ਼ਾਨੀ ਦੇ ਵਿੱਚ ਡੱਕਾ ਡੱਕਾ ਫਰੋਲਿਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੜੀ ਤਿੱਕਰ, ਪੱਠੇ ਤਿੱਕਰ ਵੀ ਉਹ ਸਾਹਮਣੇ ਪਈ ਆ, ਫਰੋਲਿਆ ਕੀ ਨਿਕਲਿਆ, ਕੀ ਇਹਨਾਂ ਤੇ ਦੋਸ਼ ਹੈ, ਕੀ ਇਹ ਕੋਈ ਘਟੀਆ ਕਰਮ ਕੀਤਾ, ਕੀ ਇਹ ਘਿਨਾਉਣਾ ਕੋਈ ਜੁਰਮ ਕੀਤਾ ਇਹਨਾਂ ਨੇ। ਲਗਾਤਾਰ ਇਹਨਾਂ ਨੂੰ ਪਰੇਸ਼ਾਨ ਕਰ ਰਹੇ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਤੇ ਨਾਲ ਹੀ ਜੋ ਹੁਣ ਇਹਨਾਂ ਨੇ ਖੇਤੀ ਦਾ ਨੀਤੀ ਖਰੜਾ ਤਿਆਰ ਕੀਤਾ, ਜਿਉਂ ਹੀ ਇਹਨਾਂ ਨੇ ਉਹ ਸੂਬਾ ਸੂਬਿਆਂ ਨੂੰ ਲਾਗੂ ਕਰਨ ਦੀ ਹਦਾਇਤ ਕੀਤੀ ਹੈ ਵੀ ਇਹਦਾ ਪੰਦਰਾਂ ਦਿਨਾਂ ਦੇ ਵਿੱਚ ਜਵਾਬ ਦਿਓ, ਤੇ ਜਿਹੜਾ ਨਹੀਂ ਜਵਾਬ ਦਿੰਦਾ ਜਿਹੜਾ ਸੂਬਾ, ਉਹ ਮੰਨਾਂਗੇ ਵੀ ਉਹ ਸਹੀ ਹੈ। ਉਹਦੀ ਬਹੁਤ ਵੱਡੀ ਹਨੇਰੀ ਇਹ ਪੰਜਾਬ ਦੇ ਵਿੱਚ ਉੱਠ ਰਹੀ ਹੈ ਆਉਣ ਵਾਲੇ ਦਿਨਾਂ ਨੂੰ ਲੈ ਕੇ। ਇਸ ਕਰਕੇ ਸਰਕਾਰ ਸੈਂਟਰ ਦੀ ਵੀ ਤੇ ਪੰਜਾਬ ਦੀ ਵੀ ਘਬਰਾਈਆਂ ਹੋਈਆਂ ਸਰਕਾਰਾਂ ਆ ਕੇ ਨਿਗਾਉਣੇ ਕੰਮਾਂ ਤੇ ਕੰਮ ਕਰ ਰਹੀਆਂ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਕਿਸੇ ਵੀ ਵਰਕਰ ਦੇ ਘਰੇ ਕੋਈ ਛਾਪਾ ਵੱਜਦਾ, ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਹੈ, ਉਹਦੀ ਜ਼ੋਰਦਾਰ ਅਸੀਂ ਨਿੰਦਿਆ ਕਰਾਂਗੇ ਤੇ ਉੱਥੇ ਜਾਵਾਂਗੇ।
ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ, ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਸੰਘਰਸ਼ ਲੜੀ ਜਾਂਦੇ, ਖਨੌਰੀ ਦੇ ਵਿੱਚ ਵੀ ਬੈਠੇ ਆ, ਤੇ ਇਸ ਤਰ੍ਹਾਂ ਮਜ਼ਦੂਰ ਪਰਿਵਾਰਾਂ ਦੇ ਜਾਂ ਹੋਰ ਅੱਜ ਜਿਵੇਂ N I A ਦੀਆਂ ਪੰਜਾਬ ਦੇ ਵਿੱਚ ਕਹਿੰਦੇ ਦਸ ਤੋਂ ਵੱਧ ਥਾਵਾਂ ਤੇ ਹੋਰ ਵੀ ਰੇਡਾਂ ਹੋਈਆਂ, ਕਿਤੇ ਜਥੇਬੰਦੀਆਂ ਨੂੰ ਜਿਹੜੀਆਂ ਉਹ ਨਾਲ ਸਾਥ ਦੇਈ ਜਾਂਦੀਆਂ ਉਹਨਾਂ ਨੂੰ ਡਰਾਇਆ ਧਮਕਾਇਆ ਜਾਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਸਰਕਾਰ ਵੱਲੋਂ?
ਨਹੀਂ, ਅਜੇ ਤੱਕ ਇਹਦਾ ਕੋਈ ਨਹੀਂ, ਪਰ ਸਾਨੂੰ ਲੱਗਦਾ ਵੀ ਭਲਕੇ ਆਉਣ ਵਾਲੇ ਸਮੇਂ 'ਚ ਡਰਾਉਣ ਧਮਕਾਉਣਗੇ ਵੀ ਜਿਹੜਾ ਮਗਰ ਉਹਨਾਂ ਦਾ ਉਹਨਾਂ ਦੀ ਮਦਦ ਕਰਦੇ ਆ। ਅਸੀਂ ਜਾਣਾ, ਸਾਡਾ ਫਰਜ਼ ਬਣਦਾ ਹਰੇਕ ਜਥੇਬੰਦੀਆਂ ਦਾ ਵੀ ਜਿਹਦੇ ਨਾਲ ਧੱਕਾ ਹੋਊਗਾ ਜਥੇਬੰਦੀਆਂ ਜਾਣਗੀਆਂ। ਇਸ ਕਰਕੇ ਜਿਨ੍ਹਾਂ ਦਾ ਕੋਈ ਹਰ ਇੱਕ ਜਥੇਬੰਦੀ ਆਪਦੇ ਆਪਦੇ ਪਲੇਟਫਾਰਮ ਤੇ ਕੰਮ ਕਰਦੀ ਹੈ। ਜਿਹੜਾ ਖਨੌਰੀ ਬਾਰਡਰ ਤੇ ਲਗਾਤਾਰ ਉਹਨਾਂ ਦਾ ਡੱਲੇਵਾਲ ਸਾਹਿਬ ਦਾ ਚੱਲ ਰਿਹਾ, ਉਹ ਆਪਦੀ ਸੋਚ ਤੇ ਉਹਨਾਂ ਦਾ ਚੱਲ ਰਿਹਾ। ਜੋ ਵੀ ਉਹਨਾਂ ਦੇ ਤਸ਼ੱਦਦ ਹੋਇਆ, ਅਸੀਂ ਪੰਜਾਬ ਦੇ ਵਿੱਚ ਸਾਰੇ ਥਾਵਾਂ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਰੇਲਾਂ ਜਾਮ ਕੀਤੀਆਂ, ਧਰਨੇ ਮੁਜ਼ਾਹਰੇ ਕੀਤੇ ਆ, ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਲਾਏ ਆ। ਲਗਾਤਾਰ ਅਸੀਂ ਡੇਢ ਮਹੀਨਾ ਗੁਰਮੀਤ ਸਿੰਘ ਖੁੱਡੀਆਂ ਦੇ ਬਾਰ ਮੂਹਰੇ ਝੋਨੇ ਦੀ ਚੁਕਾਈ ਨੂੰ ਲੈ ਕੇ ਤੇ ਨਰਮੇ ਦੀ ਪਰਾਲੀ ਦੇ ਝੋਨੇ ਦੀ ਪਰਾਲੀ ਨੂੰ ਲੈ ਕੇ ਅਸੀਂ ਲਗਾਤਾਰ ਮੰਤਰੀਆਂ, ਭਾਜਪਾ ਦੇ ਮੰਤਰੀਆਂ, ਸੰਤਰੀਆਂ ਅੱਗੇ, ਜੋ ਵੀ ਐਮਐਲਏ ਸੀ ਉਹਨਾਂ ਦੇ ਬਾਰਾਂ ਅੱਗੇ ਭਾਰਤੀ ਕਿਸਾਨ ਏਕਤਾ ਨੇ ਉਗਰਾਹਾਂ ਨੇ ਲਗਾਤਾਰ ਧਰਨੇ ਲਾਏ ਆ। ਤੇ ਜਿੰਨੇ ਜਿੰਨੇ ਟੋਲ ਪਲਾਜ਼ੇ ਸੀ ਚੌਦਾਂ ਜ਼ਿਲ੍ਹਿਆਂ ਦੇ ਵਿੱਚ, ਅਸੀਂ ਟੋਲ ਪਲਾਜ਼ੇ ਲਗਾਤਾਰ ਡੇਢ ਮਹੀਨਾ ਅਸੀਂ ਬੰਦ ਰੱਖੇ ਆ। ਇਲੈਕਸ਼ਨ ਦੇ ਵਿੱਚ ਵੀ ਅਸੀਂ ਜੋ ਇਹਨਾਂ ਨੇ ਇਲੈਕਸ਼ਨ ਲੜਦੀਆਂ ਸੀ ਸਿਆਸੀ ਪਾਰਟੀਆਂ, ਉਹਨਾਂ ਦੇ ਬਾਰਾਂ ਮੂਹਰੇ ਲਗਾਤਾਰ ਧਰਨੇ ਕਰ ਰਹੇ ਆ। ਅਸੀਂ ਉਹਦੇ ਵਿਰੋਧ 'ਚ ਲਗਾਤਾਰ ਪੰਜਾਬ 'ਚ ਆਪਦਾ ਜਿਹੜਾ ਪ੍ਰੋਟੈਕਟ ਆ ਉਹ ਜਾਰੀ ਰੱਖਿਆ, ਹੁਣ ਵੀ ਜਾਰੀ ਰੱਖਿਆ। ਤੇਈ ਤਰੀਕ ਨੂੰ ਅਸੀਂ ਇਹਦੇ ਹਮਾਇਤ ਦੇ ਵਿੱਚ, ਅਸੀਂ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਡਟਵਾਂ ਅਸੀਂ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਤੇ ਇਹਦਾ ਵਿਰੋਧ ਕਰ ਰਹੇ ਹਾਂ ਅਸੀਂ।
ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਅੱਜ ਵਿਰੋਧ ਕੀਤਾ ਜਾ ਰਿਹਾ N I A the raid ਦਾ, ਮਜ਼ਦੂਰ ਪਰਿਵਾਰਾਂ ਤੇ ਜਿਹੜੀ N I A the raid ਆ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਲਾਈਵ ਜੁੜੇ ਹੋ Daily Report TV ਤੇ, ਅਸੀਂ ਤੁਹਾਨੂੰ ਜਿਹੜੀ ਅੱਜ ਦੀ ਅਪਡੇਟ ਇਸੇ ਤਰ੍ਹਾਂ ਦਿੰਦੇ ਰਵਾਂਗੇ। ਧੰਨਵਾਦ।